ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ, ਨਵੀਂ ਵਲੌਗ ਦੇ ਵਿੱਚ। ਅੱਜ ਇੱਕ ਪੰਕਤੀ ਦੀ ਵਿਚਾਰ ਕਰਾਂਗੇ। ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਸੰਸਾਰ ਨੂੰ ਤਾਰਨ ਵਾਸਤੇ ਆਏ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਮੁਖਾਰਬਿੰਦ ਤੋਂ ਜੋ ਬਚਨ ਉਚਾਰੇ, ਉਹ ਹਨ ਕਿ ਇੱਕ ਓੰਕਾਰ, ਪਰਮਾਤਮਾ ਇੱਕ ਹੈ। ਉਸ ਦੀ ਇੱਕ ਬਾਣੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਜਪ, ਜਿਸ ਨੂੰ ਸਤਿਕਾਰ ਵਜੋਂ ਅਸੀਂ ਜਪਜੀ ਸਾਹਿਬ ਕਹਿੰਦੇ ਹਾਂ। ਉਸ ਦੇ ਵਿੱਚ ਇੱਕ ਪੰਕਤੀ ਹੈ ਕਿ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਉਸ ਦੀ ਬੁੱਧੀ ਮੱਤ ਰਤਨ ਜਵਾਹਰਾਂ ਨਾਲ ਭਰ ਜਾਂਦੀ ਹੈ, ਗੁਣਾਂ ਦੇ ਨਾਲ ਭਰ ਜਾਂਦੀ ਹੈ, ਜੋ ਇੱਕ ਸਿੱਖਿਆ ਮੁਤਾਬਕ ਆਪਣਾ ਜੀਵਨ ਢਾਲਦਾ ਹੈ। ਕੇਵਲ ਇੱਕ ਸਿੱਖਿਆ ਆਪਣੇ ਮਨ ਦੇ ਵਿੱਚ ਵਸਾ ਲੈਂਦਾ ਹੈ, ਸਿਰਫ ਇੱਕ। ਕੋਈ ਵੀ ਅਸੀਂ ਸਿੱਖਿਆ ਲੈ ਲਈਏ ਗੁਰੂ ਸਾਹਿਬ ਦੀ, ਉਸ 'ਤੇ ਪੂਰਾ ਅਮਲ ਕਰੀਏ ਤੇ ਉਸ ਦੀ ਬੁੱਧੀ ਫਿਰ ਮੱਤ ਜਿਹੜੀ ਹੈ ਰਤਨ ਜਵਾਹਰ ਮਾਣਕਾਂ ਦੇ ਨਾਲ ਭਰ ਜਾਂਦੀ ਹੈ ਤੇ ਉਸ ਦੀਆਂ ਸਾਰੀਆਂ ਇੱਛਾਵਾਂ, ਜੋ ਵੀ ਉਹ ਮਨ ਦੇ ਵਿੱਚ ਇੱਛਾ ਰੱਖਦਾ ਹੈ, ਉਹ ਪੂਰੀ ਹੋ ਜਾਂਦੀ ਹੈ। ਜਿਵੇਂ ਫੋਰ ਐਗਜ਼ਾਮਪਲ ਦੇ ਲਈ ਅਸੀਂ ਕੋਈ ਵੀ ਪੰਕਤੀ ਲੈ ਲਈਏ ਕਿ ਗੁਰੂ ਸਾਹਿਬ ਕਹਿੰਦੇ ਹਨ, "ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ।" ਗੁਰੂ ਸਾਹਿਬ ਕਹਿ ਰਹੇ ਹਨ ਕਿ ਜੇ ਤੂੰ ਸਚਿਆਰਾ ਹੋਣਾ ਹੈ, ਜੇ ਤੂੰ ਸੱਚ ਦੇ ਵਿੱਚ ਲੀਨ ਹੋਣਾ ਹੈ, ਤਾਂ ਕੀ ਉਸ ਦਾ ਕਿਵੇਂ ਹੋ ਸਕਦੇ ਹਾਂ? ਗੁਰੂ ਸਾਹਿਬ ਕਹਿੰਦੇ ਹਨ, ਹੁਕਮ ਦੇ ਵਿੱਚ, ਹੁਕਮ ਰਜ਼ਾਈ ਚੱਲਣਾ, ਰਜ਼ਾ ਦੇ ਵਿੱਚ ਆ ਜਾ, ਉਸ ਦੇ ਭਾਣੇ ਦੇ ਵਿੱਚ ਆ ਜਾ। ਜਿਵੇਂ ਜਿਵੇਂ ਸਾਨੂੰ ਕੁਦਰਤ ਜੋ ਸਾਡੇ ਨਾਲ ਲਿਖਿਆ ਹੋਇਆ ਹੈ, ਉਸ ਮੁਤਾਬਕ ਆਪਣੇ ਜੀਵਨ ਨੂੰ ਬਣਾ ਲੈ ਕਿ ਜੋ ਵੀ ਮੇਰੇ ਨਾਲ ਹੋ ਰਿਹਾ ਹੈ, ਜੋ ਕੁਝ ਵੀ ਹੋ ਰਿਹਾ ਹੈ, ਉਹ ਸਭ ਕੁਝ ਠੀਕ ਹੈ। ਜੋ ਵੀ ਹੋ ਰਿਹਾ ਹੈ, ਉਹ ਭਲਾ ਹੀ ਹੋ ਰਿਹਾ ਹੈ, ਕਿਉਂਕਿ ਬੁਰਾ ਨਹੀਂ, ਸਭ ਭਲਾ ਹੀ ਹੈ ਰੇ। ਗੁਰਬਾਣੀ ਇਹ ਵੀ ਕਹਿ ਰਹੀ ਹੈ ਕਿ ਬੁਰਾ ਨਹੀਂ ਤੇਰੇ ਨਾਲ ਹੋ ਰਿਹਾ, ਭਲਾ ਹੀ ਹੋ ਰਿਹਾ ਹੈ। ਪਰ ਮਨੁੱਖ ਉਸ ਨੂੰ ਬੁਰਾ ਸਮਝ ਲੈਂਦਾ ਹੈ ਕਿ ਬੁਰਾ ਹੋ ਰਿਹਾ ਹੈ, ਜਦ ਕਿ ਬੁਰਾ ਕੁਝ ਵੀ ਨਹੀਂ ਹੋ ਰਿਹਾ। ਇਸ ਤਰ੍ਹਾਂ ਜੇਕਰ ਅਸੀਂ ਇੱਕ ਸਿੱਖਿਆ, ਇਹੀ ਸਿੱਖਿਆ ਆਪਣੇ ਜੀਵਨ ਦੇ ਵਿੱਚ ਅਪਣਾ ਲਈਏ ਕਿ ਜੋ ਕੁਝ ਵੀ ਗੁਰੂ ਸਾਹਿਬ ਸਾਡੇ ਨਾਲ ਕਰ ਰਹੇ ਹਨ, ਪਰਮਾਤਮਾ ਜੋ ਵੀ ਸਾਡੇ ਨਾਲ ਹੋ ਰਿਹਾ ਹੈ, ਚੰਗਾ ਹੋ ਰਿਹਾ ਹੈ, ਬੁਰਾ ਹੋ ਰਿਹਾ ਹੈ, ਉਸ ਦੀ ਰਜ਼ਾ ਹੈ, ਉਸ ਦੇ ਵਿੱਚ ਖੁਸ਼ ਹੋ ਜਾਣਾ ਹੀ ਪਰਮ ਜੀਵਨ ਹੈ, ਉਸ ਦੇ ਵਿੱਚ ਹੀ ਆਪਣੇ ਆਪ ਨੂੰ ਢਾਲ ਲੈਣਾ ਇਹ ਪਰਮ ਜੀਵਨ ਹੈ। ਜੇਕਰ ਇਹੋ ਜਿਹੀ ਅਸੀਂ ਇੱਕ ਸਿੱਖਿਆ ਮੁਤਾਬਕ, ਇੱਕ ਸਿੱਖਿਆ ਦੇ ਮੁਤਾਬਕ ਆਪਣਾ ਜੀਵਨ ਬਣਾ ਲਈਏ, ਇੱਕ ਸਿੱਖਿਆ ਮੁਤਾਬਕ ਆਪਣਾ ਜੀਵਨ ਢਾਲ ਲਈਏ, ਤਾਂ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਜੀਵਨ ਹੈ ਜੋ ਸਫਲ ਹੋ ਜਾਏਗਾ।
ਇਸ ਕਰਕੇ ਇੱਕ ਸਿੱਖਿਆ ਮੁਤਾਬਕ ਜਿਵੇਂ ਗੁਰੂ ਸਾਹਿਬ ਸਾਨੂੰ ਕਹਿ ਰਹੇ ਨੇ, ਹੁਕਮ ਰਜ਼ਾਈ ਚੱਲਣਾ, ਉਸ ਦੀ ਰਜ਼ਾ ਦੇ ਵਿੱਚ ਚੱਲ, ਉਸ ਦੀ ਰਜ਼ਾ ਦੇ ਵਿੱਚ ਹੀ ਰਹਿਣਾ, ਰਹਿਣਾ ਹੀ ਆਨੰਦ ਹੈ। ਕਿਉਂਕਿ ਜਿਵੇਂ ਜਿੱਧਰ ਨੂੰ ਪਾਣੀ ਵਹਿ ਰਿਹਾ ਹੈ, ਉਸ ਦੇ ਨਾਲ ਹੀ ਵਹਿ ਜਾਣਾ ਹੀ ਸੁਖੀ ਜੀਵਨ ਹੈ। ਜੇਕਰ ਅਸੀਂ ਉਲਟਾ ਉਸ ਤੋਂ ਤੁਰਨ ਦੀ ਕੋਸ਼ਿਸ਼ ਕਰਾਂਗੇ, ਚੱਲਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿਤੇ ਨਹੀਂ ਪਹੁੰਚਾਂਗੇ, ਬਲਕਿ ਅਸੀਂ ਦੁਖੀ ਹੋਵਾਂਗੇ। ਇਸ ਕਰਕੇ ਇੱਕ ਸਿੱਖਿਆ ਆਪਣੇ ਜੀਵਨ ਦੇ ਵਿੱਚ ਢਾਲ ਲੈਣੀ ਹੈ, ਕੋਈ ਵੀ ਸਿੱਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਲੈ ਲੈਣੀ ਹੈ ਅਤੇ ਉਸ ਮੁਤਾਬਕ ਆਪਣਾ ਜੀਵਨ ਬਣਾਉਣਾ ਹੈ। ਇਹੋ ਹੀ ਪਰਮ ਜੀਵਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।